ਕਹਿੰਦਾ ਬੇਟਾ ਅੱਜ ਦਾ ਦਿਨ ਸਾਡੇ ਪਰਿਵਾਰ ਲਈ ਨਗਰ ਲਈ ਮੈਨੂੰ ਕਾਲਾ ਦਿਨੀ ਕਹੂੰਗਾ ਮਾਈਕ ਉੱਪਰ ਕਰੋ ਥੋੜਾ ਉੱਚੀ ਬੋਲਿਓ ਜੀ ਸਾਡੀ ਜ਼ਿੰਦਗੀ ਦੇ ਵਿੱਚ ਹਨੇਰ ਪੈ ਗਿਆ ਸੀ ਔਰ ਉਸ ਦੁਖੀ ਪਰਿਵਾਰ ਨੇ ਜਿਹੜੇ ਉਹ ਤੁਹਾਡੀ ਮਦਦ ਦੇ ਨਾਲ ਸਾਰਿਆਂ ਦੇ ਨਾਲ ਸਦਮੇ ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਰਹੇ ਆਂ ਪ੍ਰਮਾਤਮਾ ਦਾ ਉਹ ਆਸਰਾ ਲੈ ਰਹੇ ਆਂ ਵਿਚੜੀ ਰੂਹ ਨੂੰ ਪ੍ਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਦੇਵੇ ਉਹਦੇ ਲਈ ਅਰਦਾਸ ਜੋਰ ਦੀ ਸ਼ਬਦ ਉਹਦੇ ਦੀ ਜਨਨ ਕੀਤੀ ਹੈ ਕੀ ਕਹਾਂਗਾ ਲਗਾਤਾਰ ਸਾਫ ਨੂੰ ਲੈ ਕੇ ਪਟਕ ਰਹੇ ਹਾਂ ਸੜਕਾਂ ਦੇ ਉੱਪਰ ਦਾਅਵੇ ਕੀਤੇ ਜਾਂਦੇ ਹਲੇ ਵੀ ਇਨਸਾਫ ਨਹੀਂ ਮਿਲੇਗਾ ਬੁੱਤਨੀ ਮੈਂ ਤਾਂ ਦਾਵਾ ਵੀ ਨਹੀਂ ਸੁਣਿਆ ਕਿਸੇ ਨੇ ਕੀਤਾ ਵੀ ਅਸੀਂ ਇਨਸਾਫ ਕਰਾਂਗੇ ਕੁਝ ਨਹੀਂ ਕਰ ਰਹੇ ਬਿਲਕੁਲ ਸਿਰਫ ਤੇ ਸਿਰਫ ਉਹਦੀ ਜਿਹੜੀ ਸ਼ਹਾਦਤ ਨੂੰ ਅਵੋਲਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨੂੰ ਨੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਆਪਦੇ ਮੂੰਹੋਂ ਕਬੂਲ ਕਰਕੇ ਵੀ ਤੁਹਾਡੇ ਸਾਹਮਣੇ ਹਲਫਨਾਮਾ ਕਹਿ ਕੇ ਵੀ ਜ਼ਿੰਮੇਵਾਰੀ ਫਿਰ ਵੀ ਕਿਸੇ ਇੱਕ ਸਿੰਗਲ ਅਫਸਰ ਨੂੰ ਵੀ ਜਵਾਬ ਤਲਬੀ ਤੱਕ ਨਹੀਂ ਕੀਤੀ ਗਈ ਤਾਂ ਮੈਂ ਕਿਵੇਂ ਕਹਦਾ ਕਿ ਉਹ ਦਾਅਵੇ ਕਰਨਗੇ ਜਾਂ ਕੁਝ ਕਰਨਗੇ ਇਹ ਸਿਸਟਮ ਨੇ ਕੁਝ ਨਹੀਂ ਕਰਦਾ ਜੇਲ੍ਹਾਂ ਦੇ ਵਿੱਚ ਇੰਟਰਵਿਊ ਹੋਈ ਆ ਧਿਆਨ ਜੇਲ੍ਹ ਤੋਂ ਤਾਂ ਭਾਜਪਾ ਵੀ ਜਿਹੜੀ ਮੁੱਕ ਰਹੀ ਆ ਤੇ ਪੰਜਾਬ ਸਰਕਾਰ ਵੀ ਮੁੱਕ ਰਹੀ ਆ ਵੀ ਸਭ ਇੱਕ ਦੂਜੇ ਦੇ ਬੇਟਾ ਮਿਲੇ ਹੋਏ ਨੇ ਦੋਨੋਂ 72 ਵੀ ਭਾਜਪਾ ਵੀ ਭਾਜਪਾ ਨੇ 268 ਲਾ ਕੇ ਉਹਨੂੰ ਸੇਫਤਾ ਕਰ ਰੱਖਿਆ ਉਹਨੂੰ ਕੋਈ ਮਾਰਨਾ ਦੇਵੇ ਉਹ ਤੋਂ ਕੰਮ ਲੈਣਾ ਲੋਕਾਂ ਦੇ ਬੱਚੇ ਮਰਵਾ ਕੇ ਫਿਰ ਉਹ ਤੋਂ ਜ਼ਿੰਮੇਵਾਰੀਆਂ ਦਿਵਾਉਣੀਆਂ ਇਹ ਇੱਕ ਨੈਕਸਸ ਹੈ ਗੱਠਜੋੜ ਹੈ ਇੱਕ ਜਿਹੜਾ ਬਿਲਕੁਲ ਕਾਮਯਾਬੀ ਨਾਲ ਮੈਂ ਬੀਜੇਪੀ ਨੂੰ ਕਹਿਣਾ ਚਾਹੁੰਦਾ ਸਾਨੂੰ ਸਮਝ ਆ ਰਹੀ ਹੈ ਬੇਸ਼ੱਕ ਤੁਸੀਂ ਸਾਨੂੰ ਵੀ ਮਰਵਾ ਦਿਓ ਕਿਉਂਕਿ ਤੁਸੀਂ ਤਾਂ ਹੁਕਮ ਹੀ ਕਰਨਾ ਉਥੋਂ ਜਿਹੜਾ ਬੰਦਾ ਤੁਹਾਡੇ ਖਿਲਾਫ ਆਵਾਜ਼ ਚੁੱਕਦਾ ਉਹਦਾ ਸਿਰ ਕਲਮ ਕਰਨ ਨਾਲ ਤੁਹਾਡੇ ਲਈ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ ਤੁਸੀਂ ਪਹਿਲਾਂ ਵੀ ਕੀਤਾ ਹੁਣ ਵੀ ਕਰ ਸਕਦੇ ਹੋ ਪਰ ਸਾਨੂੰ ਤੁਹਾਡੀਆਂ ਚਾਲਾਂ ਜੂਰ ਸਮਝ ਆ ਗਈਆਂ ਅਸੀਂ ਤੁਹਾਡੀਆਂ ਇਹਨਾਂ ਗੰਦੀਆਂ ਨੀਤੀਆਂ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਊਂਗਾ ਮੈਂ ਜਾ ਵੀ ਰਾਂ ਤੇ ਮੈਂ ਅੱਗੇ ਵੀ ਜਾਂਦਾ ਰਹਾਂ ਸਿੱਧੂ ਦੀ ਸਕਿਉਰਿਟੀ ਤਾਂ ਇਹਨਾਂ ਮੁੱਖਾਂ ਚ ਰੜਕਦੀ ਸੀ ਹੁਣ ਜਦੋਂ ਸੀਐਮ ਆਉਂਦਾ ਤਾਂ ਹਜ਼ਾਰਾਂ ਦਾ ਕਾਫਲਾ ਹੁੰਦਾ ਪੂਰੇ ਪਰਿਵਾਰ ਦੇ ਨਾਲ ਕਿਵੇਂ ਦੇਖਦੇ ਹੋ ਦੇਖਣਾ ਕੀ ਇਹ ਬਿਲਕੁਲ ਬਗੈਰਤੀ ਵਾਲੀ ਗੱਲ ਹੈ ਵੀ ਜਿਹੜੀ ਗੱਲ ਆਪਾਂ ਮੂੰਹ ਚੋਂ ਕਹਿ ਕੇ ਕਹਿੰਦੇ ਰਹੇ ਆ ਵੀ ਅਸੀਂ ਆ ਨਹੀਂ ਹੋਣੀ ਚਾਹੀਦੀ ਉਹ ਹੀ ਅਸੀਂ ਕਰ ਰਹੇ ਆਂ ਤਾ ਲੋਕਾਂ ਦੇ ਮੂੰਹ ਵੀ ਇਸੇ ਕਰਕੇ ਲਹਿ ਰਿਹਾ ਉਹ ਆ ਵੀ ਲਾਸਟ ਬਕਰਾਰ ਵਰਸੀ ਨੂੰ ਤੁਸੀਂ ਨਸਲ ਖੁਸ਼ੀ ਦਾ ਨਾਮ ਦਿੱਤਾ ਕੀ ਕਾਰਨ ਕੀ ਸ਼ੱਕ ਹੈ ਤੁਹਾਨੂੰ ਵੀ ਜਿਹੜੀ ਨਸਲ ਖੁਸ਼ੀ ਦਾ ਨਾਮ ਦਿੱਤਾ ਨਸਲ ਖੁਸ਼ੀ ਬੇਟਾ ਇਸ ਤਰ੍ਹਾਂ ਆਪਾਂ ਜਦੋਂ ਕਿਸੇ ਇਨਸਾਨ ਦਾ ਕਤਲ ਹੁੰਦਾ ਨੂੰ ਕੋਈ ਵਜ੍ਹਾ ਹੁੰਦੀ ਹੈ ਵਜ੍ਹਾ ਤਾਂ ਕੋਈ ਹੈ ਨਹੀਂ ਹੈ ਵਜ੍ਹਾ ਇੱਕ ਹੈ ਵੀ ਉਹ ਸਿੱਖ ਕੌਮ ਦੇ ਨਾਲ ਸਬੰਧ ਰੱਖਦਾ ਹੈ ਸਿੱਖ ਪਰਿਵਾਰ ਨਾਲ ਸਬੰਧ ਰੱਖਦਾ ਹੈ ਉਹ ਵਿਦੇਸ਼ਾਂ ਦੇ ਵਿੱਚ ਆਪਣੇ ਧਰਮ ਦੀ ਗੱਲ ਕਰਦਾ ਉਹ ਆਪਣੇ 뮤직 ਦੇ ਵਿੱਚ ਆਪਣੇ ਐਸਵਾਈਐਲ ਦੀ ਆਪਣੀਆਂ ਪੰਜਾਬ ਦੀਆਂ ਕਿਸਾਨਾਂ ਦੀਆਂ ਲੋੜਾਂ ਦੀ ਗੱਲ ਕਰਦਾ ਉਹ ਚੁਭਦਾ ਸੀ ਕਿਉਂਕਿ ਉਹਦਾ ਦੈਰਾ ਵੱਡਾ ਸੀ ਉਹਨੂੰ ਕਰੋਨਾ 'ਚ ਸੁਣਿਆ ਜਾਂਦਾ ਸੀ ਤੇ ਉਹ ਆਵਾਜ਼ ਉਹਨੇ ਖਮੋਸ਼ ਕਰਨੀ ਸੀ ਜੋ ਸਿਕਿਉਰਟੀ ਜੇਕਰ ਉਸਦੇ ਨਾਮ ਘਟਾਈ ਜਾਂਦੀ ਜਿਸ ਤਰੀਕੇ ਨਾਲ ਸਿਕਿਉਰਟੀ ਦੇਖ ਰਿਹਾ ਕਹਿ ਸਕਦਾ ਉਹਦੇ ਸ਼ੁਰੂ ਤੋਂ ਸਿਰ ਤੋਂ ਮਸਲਾ ਉਹਦਾ ਉਹਦਾ ਹੈ ਹੀ ਹੈ ਇਹ ਗੱਲ ਪਰੰਤੂ ਮੈਂ ਕਹਿੰਦਾ ਸਿਕਿਉਰਟੀ ਘਟਾਇਆ ਵੀ ਦਿੰਦੇ ਅਗਰ ਅਨਾਉਂਸ ਨਾ ਕਰਦੇ ਫਿਰ ਵੀ ਕੁਝ ਨਹੀਂ ਹੋਣਾ ਸੀ ਅਨਾਉਂਸ ਕਰਨ ਦੇ ਨਾਲ ਉਹਨਾਂ ਨੇ ਨਾਕੇ ਲਾ ਕੇ ਸਾਡਾ ਘਰ ਨੂੰ ਘੇਰ ਲਿਆ ਉਹ ਡਿਊਟੀ ਕਰਨ ਲੱਗਿਆ ਸੜਕਾਂ ਟੈਂਡਰ ਤੇ ਇੱਕ ਗੱਡੀ ਪ੍ਰਕਰਮਾ ਕਰਦੀ ਸੀ ਕੋਠੀ ਦੇ ਆਸ-ਪਾਸ ਜਦੋਂ ਵੀ ਕਿਤੇ ਬਾਹਰ ਮਿਲ ਗਿਆ ਉਹਨੂੰ ਸ਼ੂਟ ਕਰਦਾ